ਸਰਕਾਰੀ ਜਗ੍ਹਾ ਦੇ ਉੱਤੇ ਦੁਕਾਨ ਬਣਾਓਗੇ ਤਾਂ ਢਹਿ ਜਾਵੇਗੀ। ਬਹੁਤ ਸਾਰੀਆਂ ਦੁਕਾਨਦਾਰੀਆਂ, ਘਰ ਤੇ ਖੋਖੇ ਜਿਹੜੇ ਆ ਢਹਿਣ ਜਾ ਰਹੇ ਆ। ਕਿੰਨਿਆਂ ਘਰਾਂ ਦਾ ਨੁਕਸਾਨ ਹੋਣ ਜਾ ਰਿਹਾ। ਔਰ ਪਹਿਲੇ ਸਰਕਾਰ ਆਪ ਹੀ ਸਹਿਮਤੀ ਨਾਲ ਇਹ ਜਗ੍ਹਾ ਦੇ ਦਿੰਦੀ ਆ ਕਿ ਕੋਈ ਨਹੀਂ, ਤੁਸੀਂ ਆਪਣਾ ਰੁਜ਼ਗਾਰ ਕਰੋ, ਤਾਂ ਜਦੋਂ ਰੁਜ਼ਗਾਰ ਕਰਨਾ ਸ਼ੁਰੂ ਕਰ ਦਿੰਦੇ ਆ ਤਾਂ ਢਹਿ ਜਾਂਦੇ ਆ। ਜਿਵੇਂ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਹੁਣ ਹਾਹਾਕਾਰ ਮਚ ਗਈ ਆ। ਲਗਭਗ ਚਾਲੀਆਂ ਘਰਾਂ ਨੂੰ ਨੋਟਿਸ ਆ, ਚਾਲੀਆਂ ਦੁਕਾਨਦਾਰਾਂ ਨੂੰ ਨੋਟਿਸ ਹੈ। ਔਰ ਕਿੰਨੇ ਘਰ ਤੇ ਕਿੰਨੀਆਂ ਦੁਕਾਨਾਂ ਤੇ ਕਿੰਨੇ ਸਰਕਾਰੀ ਅਦਾਰੇ ਜਿਹੜੇ ਆ, ਜਿਵੇਂ ਸਕੂਲ ਹੁੰਦਾ ਸਰਕਾਰੀ, ਉਹ ਵੀ ਇਸ ਦੇ ਅੰਦਰ ਆਵੇਗਾ। ਔਰ ਦੱਸ ਦਈਏ ਕਿ ਨਹਿਰ ਵਿਭਾਗ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਆ। ਨਹਿਰ ਦੇ ਅੰਡਰ ਆਉਣ ਵਾਲੇ ਜਿੰਨੇ ਵੀ ਘਰ ਜਾਂ ਪ੍ਰਾਈਵੇਟ ਦੁਕਾਨਾਂ ਜਾਂ ਸਰਕਾਰੀ ਜਗ੍ਹਾ ਜਾਂ ਪਾਣੀ ਦੀ ਟੈਂਕੀ ਆ, ਕੋਈ ਵੀ ਇਹੋ ਜਿਹੀ ਜਗ੍ਹਾ ਹੈ, ਪਾਰਕਾਂ ਹੈਗੀਆਂ, ਇਹ ਸਾਰੀਆਂ ਬਿਲਕੁਲ ਖਤਮ ਕੀਤੀਆਂ ਜਾਣਗੀਆਂ। ਨਹਿਰਾਂ ਦੇ ਉੱਤੇ ਜਿਵੇਂ ਪਹਿਲਾਂ ਇੱਕ ਖੋਖਾ ਹੁੰਦਾ ਸੀ ਜਿਸ ਦਾ ਇੱਕ ਪਟਾ ਹੁੰਦਾ ਸੀ, ਜਿਵੇਂ ਇੱਕ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਜਿਸ ਦੇ ਵਿੱਚ ਇੱਕ ਬੰਦੇ ਕੋਲ ਸਿਰਫ ਪਟਾ ਹੈ ਜੋ ਲਗਭਗ ਨੱਬੇ ਤੋਂ ਚੱਲ ਰਿਹਾ ਔਰ ਅਜੇ ਤੱਕ ਪਟਾ ਜਿਹੜਾ ਉਸ ਦਾ ਚੱਲ ਰਿਹਾ ਔਰ ਸੱਤ, ਅੱਠ ਜਾਂ ਦਸ ਤੱਕ ਪਟਾ ਚੱਲਿਆ, ਅੱਗੇ ਮਹਿਕਮੇ ਨੇ ਉਹ ਵੀ ਬੰਦ ਕਰ ਦਿੱਤਾ। ਤਾਂ ਹੁਣ ਕਿੰਨਿਆਂ ਦਾ ਨੁਕਸਾਨ ਹੋਏਗਾ, ਕਿੰਨਿਆਂ ਦਾ ਰੁਜ਼ਗਾਰ ਬੰਦ ਹੋਵੇਗਾ। ਔਰ ਲੋਕਾਂ ਨੂੰ ਅਸੀਂ ਬੇਨਤੀ ਕਰ ਦਈਏ ਕਿ ਤੁਸੀਂ ਜਦੋਂ ਕੋਈ ਵੀ ਕੰਮ, ਕੋਈ ਵੀ ਕਿੱਤਾ ਖੋਲ੍ਹਦੇ ਹੋ ਤਾਂ ਪਹਿਲੇ ਜਗ੍ਹਾ ਵੇਖੋ ਕਿ ਤੁਹਾਡੀ ਜਗ੍ਹਾ ਆਪਣੀ ਹੈ ਜਾਂ ਸਰਕਾਰੀ ਜਗ੍ਹਾ ਦੇ ਉੱਤੇ ਖੋਲ੍ਹ ਰਹੇ ਹੋ। ਤੁਹਾਡੇ ਉੱਤੇ ਪਰਚੇ ਵੀ ਹੋ ਸਕਦੇ ਆ, ਤੁਹਾਡੀਆਂ ਜਗ੍ਹਾ ਢਾਈਆਂ ਵੀ ਜਾ ਸਕਦੀਆਂ ਔਰ ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋ ਸਕਦਾ ਹੈ। ਔਰ ਇੱਕ ਜਾਣਕਾਰੀ ਹੋਰ ਦੇ ਦਈਏ ਕਿ ਬਹੁਤ ਸਾਰੀਆਂ ਨਹਿਰ ਮਹਿਕਮੇ ਨੇ ਇਹੋ ਜਿਹੀਆਂ ਜਗ੍ਹਾ ਨੇ ਜਿਸ ਦੀ ਰਜਿਸਟਰੀ ਵੀ ਕਿਸੇ ਨੂੰ ਕਰ ਦਿੱਤੀ ਆ ਔਰ ਉਹ ਰਜਿਸਟਰੀ ਦੇ ਵੀ ਕੇਸ ਚੱਲ ਰਹੇ ਆ, ਕੁਝ ਇਹੋ ਜਿਹੇ ਡਾਕੂਮੈਂਟ ਨੇ। ਹੁਣ ਕਿਹੜਾ ਇਸ ਅਦਾਰੇ ਦੇ ਕਿਨਾਰੇ ਤੇ ਰਹੇਗਾ? ਨਹਿਰ ਦੇ ਕਿਨਾਰੇ ਬਿਲਕੁਲ ਖਾਲੀ ਹੋ ਜਾਣਗੇ, ਬਿਲਕੁਲ ਚੰਗੀ ਤਰ੍ਹਾਂ ਢਾਏ ਜਾਣਗੇ। ਔਰ ਸਰਕਾਰ ਨੂੰ ਬੇਨਤੀ ਕਰ ਦਈਏ ਕਿ ਜੇ ਤੁਸੀਂ ਇਹ ਢਾਉਣੇ ਆ ਤਾਂ ਲੋਕਾਂ ਉੱਤੇ ਕਾਰਵਾਈਆਂ ਜਿਹੜੀਆਂ ਉਸ ਦਾ ਪਰਹੇਜ਼ ਕੀਤਾ ਜਾਵੇ, ਕਿਉਂਕਿ ਇਹ ਪਹਿਲਾਂ ਸਰਕਾਰਾਂ ਵੱਲੋਂ ਹੀ ਇਹ ਖੁੱਲ੍ਹਾਂ ਦਿੱਤੀਆਂ ਗਈਆਂ, ਪਹਿਲੇ ਲੋਕਾਂ ਨੂੰ ਫਸਾਇਆ ਗਿਆ ਇਸ ਝਾਂਸੇ ਦੇ ਵਿੱਚ ਔਰ ਦੋ ਚਾਰ ਸੌ ਰੁਪਇਆ ਉਧਰ ਉਧਰ ਹੀ ਲੈ ਕੇ ਉਹਨਾਂ ਕੋਲੋਂ ਕੰਮ ਖੁਲਵਾਏ ਗਏ ਆ ਤੇ ਹੁਣ ਉਹਨਾਂ ਨੂੰ ਢਾਉਣ ਦੇ ਤੇ ਪਰਚੇ ਦੇਣ ਦੀਆਂ ਕਾਰਵਾਈਆਂ ਵੀ ਜਿਹੜੀਆਂ ਉਹ ਹੋ ਰਹੀਆਂ ਨੇ। ਔਰ ਦੱਸ ਦਈਏ ਕਿ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੈਣ ਵਾਲੀ ਅੱਪਰ ਭਰੀ ਦੁਆਬ ਨਹਿਰ, ਜਿਵੇਂ ਕਿ ਧਮਰਾਈ ਪੁਲ ਦੀਆਂ ਤਸਵੀਰਾਂ ਦੱਸ ਦਈਏ ਕਿ ਇਹ ਧਮਰਾਈ ਪੁਲ ਦੀਆਂ ਤਸਵੀਰਾਂ ਨੇ, ਦੁਕਾਨਦਾਰੀਆਂ ਧਮਰਾਈ ਪੁਲ ਦੀਆਂ ਨੇ। ਔਰ ਧਮਰਾਈ ਪਿੰਡ ਦੇ ਵਿੱਚੋਂ ਵੀ ਬਹੁਤ ਸਾਰੇ ਇਹੋ ਜਿਹੇ ਘਰ ਵੀ ਜੋ ਨਹਿਰ ਦੀ ਜਗ੍ਹਾ ਦੇ ਵਿੱਚ ਹੈ, ਸਰਕਾਰੀ ਜਗ੍ਹਾ ਵੀ ਕੋਈ ਸਕੂਲ ਹੈ ਜਾਂ ਕੋਈ ਪਾਰਕ ਹੈ, ਉਹ ਵੀ ਨਹਿਰ ਦੀ ਜਗ੍ਹਾ ਦੇ ਵਿੱਚ ਹੈ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਵੇਗੀ, ਉਹ ਵੀ ਢਹਿਣਗੀਆਂ ਜਾਂ ਹੋਰ ਕੀ ਕੀ ਢਹਿ ਜਾਵੇਗਾ ਤੇ ਕੀ ਰਹਿ ਜਾਵੇਗਾ। ਹੁਣ ਇਹ ਸਾਰੀਆਂ ਤਸਵੀਰਾਂ। ਔਰ ਦੱਸ ਦਈਏ ਕਿ ਅੱਜ ਪ੍ਰੋਪਰ ਮਹਿਕਮਾ ਇੱਥੇ ਪਹੁੰਚਿਆ ਸੀਗਾ, ਤਹਿਸੀਲਦਾਰ ਸਾਹਿਬ ਪਹੁੰਚੇ, ਬਹੁਤ ਸਾਰੇ ਏਰੀਏ ਦੇ ਲੋਕ ਪਹੁੰਚੇ, ਲੇਕਿਨ ਥੋੜਾ ਸਮਾਂ ਹੋਰ ਲਿਆ ਗਿਆ, ਅੱਠ ਦਸ ਦਿਨ ਦਾ ਸਮਾਂ ਹੋਰ ਲਿਆ ਗਿਆ। ਵੇਖੋ ਅੱਗੇ ਕੀ ਕਾਰਵਾਈਆਂ ਹੁੰਦੀਆਂ, ਕਦੋਂ ਢਾਈਆਂ ਜਾਂਦੀਆਂ ਤਾਂ ਕਦੋਂ ਲੋਕਾਂ ਨੂੰ ਇਨਸਾਫ ਦਿੱਤਾ ਜਾਂਦਾ ਤੇ ਕਦੋਂ ਮਹਿਕਮਾ ਆਪਣੀਆਂ ਜਗ੍ਹਾ ਛਡਵਾਉਂਦਾ। ਆ ਪੂਰੀ ਗੱਲਬਾਤ ਤੁਸੀਂ ਵੇਖਣੀ ਆ ਔਰ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਹੈ ਕਿ ਪਿਛਲੇ ਦਿਨੀ ਤੁਸੀਂ ਵੇਖਿਆ ਕਿ ਕੁਝ ਦੇ ਉੱਤੇ ਪਰਚੇ ਵੀ ਦਰਜ ਕੀਤੇ ਗਏ ਆ ਔਰ ਸਾਰਿਆਂ ਉੱਤੇ ਪਰਚੇ ਨਹੀਂ ਕੀਤੇ ਗਏ ਜੋ ਲੰਬੇ ਸਮੇਂ ਤੋਂ ਚੱਲ ਰਹੇ ਆ, ਔਰ ਕੁਝ ਦੇ ਉੱਤੇ ਪਰਚੇ ਵੀ ਹੈਗੇ ਆ। ਇਹੋ ਜਿਹੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ। ਪਹਿਲਾਂ ਸਰਕਾਰ ਖੁਦ ਪਵਾਉਂਦੀ ਆ ਤਾਂ ਖੁਦ ਹੀ ਪਰਚੇ ਕਰ ਦਿੰਦੀ ਆ। ਤਾਂ ਹੁਣ ਪਤਾ ਨਹੀਂ ਕਿੰਨਿਆਂ ਦਾ ਨੁਕਸਾਨ ਹੋਵੇਗਾ, ਕਿੰਨੇ ਬਚਣਗੇ। ਵੀਡੀਓ ਨੂੰ ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ। ਧੰਨਵਾਦ।